ਲਾਈਨਸ ਕਲੱਬ ਸਮਾਣਾ ਰਾਇਲ ਦੇ ਪ੍ਰਦਾਨ ਰੋਹਿਤ ਗੋਇਲ ਦੀ ਅਗਵਾਈ ਹੇਠ ਮਾਤਾ ਸੁਕੰਤਲਾ ਦੇਵੀ ਜੀ ਨੂੰ ਯਾਦ ਕਰਦਿਆਂ ਅੱਜ ਉਹਨਾਂ ਦੇ ਸੁਪੁੱਤਰ ਸਮਾਜ ਸੇਵੀ ਜੀਵਨ ਗਰਗ ਜੀ ਵੱਲੋਂ ਸਿਵਲ ਹਸਪਤਾਲ ਸਮਾਣਾ ਨੂੰ ਚਾਰ ਵਹੀਲ ਚੇਅਰਪੇਟ ਕੀਤੀਆਂ ਜੋ ਕਿ ਹਸਪਤਾਲ ਅੰਦਰ ਲੋੜਵੰਦ ਮਰੀਜ਼ਾਂ ਦੇ ਕੰਮ ਆਉਣਗੀਆਂ ਦੱਸ ਦਈਏ ਕਿ ਲਾਈਨਜ ਕਲੱਬ ਸਮਾਣਾ ਰਾਇਲ ਅਤੇ ਜੀਵਨ ਗਰਗ ਸਮੇਂ-ਸਮੇਂ ਸਿਰ ਇਹੋ ਜਿਹੇ ਉਪਰਾਲੇ ਕਰਨ ਵਿੱਚ ਹਮੇਸ਼ਾ ਤਤਪਰ ਹਾਜ਼ਰ ਰਹਿੰਦੇ ਹਨ ਕੀ ਕਹੋਗੇ ਜੀਵਨ ਜੀ ਜਿਹੜੀਆਂ ਤੁਸੀਂ ਅੱਜ ਵੀ ਆਰਾਮ ਜੀ ਮੈਂ ਅੱਜ ਬਾਬੀ ਮਾਤਾ ਦੀ 5ਵੀਂ ਵਰਸੀ ਤੇ ਚਾਰ व्हीਲ ਚੇਅਰ ਪਲਾਨ ਕਲੱਬ ਦੇ ਥਰੂ ਫੀਵਲ ਹਸਪੀਟਲ ਸਵਾਨਾ ਨੂੰ ਦੇ ਰਹੇ ਆਂ ਮਾਤਾ ਜੀ ਦੀ ਲਈ ਅਰਦਾਸ ਕਰਦਾ ਪ੍ਰਮਾਤਮਾ ਅਗੇ ਜਿੱਥੇ ਵੀ ਉਹ ਹੋ ਹੈਗੇ ਨੇ ਉਹ ਨਾਲ ਠੀਕ ਸਭ ਕੀ ਕਹੋਗੇ ਰਾਇਲ ਕਲੱਬ ਸਮਾਣਾ ਤੇ ਰਾਇਲ ਵੱਲੋਂ ਜਿਹੜੀਆਂ ਅੱਜ व्हीਲ ਚੇਅਰ ਭੇਟ ਕੀਤੀਆਂ ਜਾ ਰਹੀਆਂ ਨੇ ਸਰਸ ਆਪ ਤੋਂ ਪਹਿਲਾਂ ਤਾਂ ਅਸੀਂ ਬਹੁਤ ਹੀ ਧੰਨਵਾਦੀ ਹਾਂ ਸ਼੍ਰੀ ਜੀਵਨ ਜੀ ਆਦੇ ਜਿਨ੍ਹਾਂ ਨੇ ਆਪਣੀ ਮਾਤਾ ਜੀ ਦੀ ਯਾਦ ਵਿੱਚ ਚਾਰ ਵੀ ਚਿਹਰਾ ਸਾਡੇ ਹਸਪਤਾਲ ਸ਼ਿਵਰ ਹਸਪਤਾਲ ਸਮਾਣਾ ਨੂੰ ਭੇਟ ਕੀਤੀਆਂ ਹਨ ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਸਾਨੂੰ ਵੀ ਸਭ ਨੂੰ ਇਦਾਂ ਲੋਕਾਂ ਤੋਂ ਸਿੱਖ ਲੈ ਕੇ ਹਸਪਤਾਲ ਦੇ ਵਿੱਚ ਆਪਣਾ ਵੱਡਾ ਚੜ੍ਹਦਾ ਯੋਗਦਾਨ ਪਾਉਣਾ ਚਾਹੀਦਾ ਹੈ ਵੈਸੇ ਮੇਰਾ ਇਹ ਮੰਨਣਾ ਹੈ ਕਿ ਸਰਕਾਰੀ ادارے ਲੋਕਾਂ ਦੇ ਤੇ ਖਾਸ ਕਰਕੇ ਲਾਇਨ ਕਲੱਬ ਵਰਗੇ ادارਿਆਂ ਦੇ ਸਹਿਯੋਗ ਨਾਲ ਇਹ ਹੋ ਦੇ ਸਕਦੇ ਕੀ ਸੰਦੇਸ਼ ਦੇਣਾ ਚਾਹੋਗੇ ਤਾਂ ਨਹੀਂ ਸੱਚਾ ਨਾ ਫਿਰ ਦੰਨੀ ਫਤਿਹਰਨ ਨੂੰ ਹਿਸਿੰਦੇਸ਼ ਜੀ ਇਹਨਾਂ ਚਾਹਾਂਗਾ ਕਿ ਜਿਸ ਤਰ੍ਹਾਂ ਇਹਨਾਂ ਨੇ ਸਾਨੂੰ व्हीलचेयर ਆ ਭੇਟ ਕੀਤੇ ਨੇ ਐਫੇ ਤਰ੍ਹਾਂ ਹੋਰ व्हीलचेयर ਜਾਂ ਟ੍ਰੋਲੀਸ ਵੇਰੇ ਦੀ ਫਨੋ ਜਰੂਰ ਹੁੰਦਾ ਹੈ ਉਹ ਮੈਂ ਨਮਾ ਜੁਆਇਨ ਕੀਤਾ ਜੀ ਮੇਰਾ ਨਾਮ ਰੋਕ ਸੰਜੀਵੜਾ ਮੇਰ ਨਾਲ ਪਲੀਸ رابطہ ਕਾਇਮ ਕਰਨ ਤੇ ਫਿਰ ਇਹਨਾਂ ਨਾਲ ਮਿਲ ਜੁਲ ਕੇ ਜੋ ਹਸਪਤਾਲ ਨੂੰ ਹੋਰ ਬਿਹਤਰ ਬਣਾ ਸਕੀਏ ਲੁਗੈਂਕ ਕਲੱਬ ਸਮਾਨਾ ਰਾਇਲ ਦੇ ਵੱਲੋਂ ਹਸਪਤਾਲ ਦੇ ਵਿੱਚ ਸੇਵਾ ਦਿੱਤੀ ਗਈ ਹੈ ਜੀ ਬਨ ਪ੍ਰਧਾਨ ਜੀ ਮਾਤਾ ਜੀ ਯਾਦ ਦੇ ਅੱਜ ਸਾਡੇ ਸਮਾਣਾ ਲॉयਲ ਕਲੱਬ ਸਮਾਣਾ ਰਾਇਲ ਵੱਲੋਂ ਸਾਡੀ ਇੱਕ ਮੀਟਿੰਗ ਹੋਈ ਪਿੱਛੇ ਸਾਡੇ ਚਾਰਟਰਡ ਪ੍ਰਧਾਨ ਜੀ ਨੇ ਜੀਵਨ ਜੀ ਤੇ ਸਾਡੇ ਰੋਹਿਤ ਜੀ ਹੁਣ ਮਜੂਦਾ ਪ੍ਰਧਾਨ ਨੇ ਮੀਟਿੰਗ 'ਚ ਸਾਡੇ ਜੀਵਨ ਪ੍ਰਧਾਨ ਜੀ ਨੇ ਕਿਹਾ ਵੀ ਮੇਰੀ ਮਾਤਾ ਜੀ ਦੀ ਵਰਸੀ ਆ ਰਹੀ ਹੈ ਮੈਂ ਕੁਛ ਦਾਨ ਦੇਣਾ ਚਾਹੁੰਦਾ ਦਾ ਉਹਦੇ ਪ੍ਰਧਾਨ ਜੀ ਕਹਿੰਦੇ ਵੀ ਹਸਪੀਟਲ ਦੇ ਵਿੱਚ ਬੀਲ ਚੇਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਅਸੀਂ ਇੱਥੇ ਫੈਸਲਾ ਲਿਆ ਜੀਵਨ ਜੀ ਨੇ 4 ਬੀਲ ਚੇਰਾਂ ਸਾਡੇ ਕਲੱਬ ਨੂੰ ਅ ਦੇ ਥਰੂ ਪੂਰੇ ਹਸਪੀਟਲ ਦੇ ਵਿੱਚ ਦਿੱਤੀਆਂ ਨੇ ਅਸੀਂ ਆਪਣੇ ਜੀਵਨ ਪ੍ਰਧਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸੇਵਾ ਦਿੱਤੀ ਤੇ ਹਸਪੀਟਲ ਦੀ ਨੀਡ ਨੂੰ ਪੂਰਾ ਕੀਤਾ